ਰਾਸ਼ਟਰੀ ਸਲੂਟ, ਸਲਾਮੀ ਛੱਤ।
ਪਿੱਛੇ ਹੋ ਜਾਓ।
आपके निरीक्षण के लिए हाजिर है श्रीमत।
ਸਾਨੂੰ ਉਹਨਾਂ ਮਹਾਨ ਸੂਰਬੀਰ ਯੋਧਿਆਂ ਨੂੰ ਨਤਮਸਤਕ ਕਰਨ ਦਾ ਹੈ, ਜਿਨ੍ਹਾਂ ਨੇ ਆਪਣੀਆਂ ਤੇ ਜਾਨ ਵਾਰਨ ਵਾਲੇ ਸੂਰਬੀਰਾਂ ਨੂੰ ਕੋਟਨ ਕੋਟ ਪ੍ਰਣਾਮ ਕਰਦੇ ਹਾਂ ਕਿ ਉਹਨਾਂ ਦੀ ਬਦੌਲਤ ਹੀ ਅੱਜ ਪੂਰੇ ਵਿਸ਼ਵ ਦੇ ਵਿੱਚ, ਦੁਨੀਆ ਦੇ ਵਿੱਚ ਭਾਰਤ ਦਾ ਤਿਰੰਗਾ ਝੂਲ ਰਿਹਾ ਹੈ ਅਤੇ ਅਸੀਂ ਪੰਜਾਬ ਹੋਮ ਗਾਰਡ ਅਤੇ ਵੱਖ-ਵੱਖ ਸਕੂਲ ਕਾਲਜਾਂ ਦੇ commander A S I Harjeet Singh, platoon commander S Prabhpreet Singh platoon commander ਅਤੇ ਗੁਰੂ ਨਾਨਕ ਕਾਲਜ ਬਟਾਲਾ, ਐਸਐਲ ਬਾਵਾ ਕਾਲਜ ਬਟਾਲਾ ਦੀ ਪਰੇਡ ਦਾ ਹਿੱਸਾ ਹਨ। ਸੋ ਅਸੀਂ ਇੱਕ ਵਾਰੀ ਫਿਰ ਆਜ਼ਾਦੀ ਦੇ ਇਸ ਪਵਿੱਤਰ ਦਿਹਾੜੇ ਦੀ ਸਾਰਿਆਂ ਨੂੰ ਸਮਾਗਮ ਦੇ ਵਿੱਚ ਸਹਾਰਾ ਕਲੱਬ ਬਟਾਲਾ ਵੱਲੋਂ ਵੀ ਆਪਣੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ। ਪੰਜਾਬ ਪੁਲਿਸ ਮਹਿਲਾਵਾਂ ਦੀ team, platoon commander H C Salwinder, Punjab home guard platoon commander S I Amarjit Singh ji.
ਵਿੱਚ ਗੈਪ ਵੀ ਬੜਾ ਘੱਟ ਆ ਤੇ।
Sikh national college Qadian platoon commander. Guru Nanak college Batala platoon commander Jaskaranpal. R R Bawa college Batala platoon commander under ਅਫਸਰ ਕੋਮਲਪ੍ਰੀਤ ਕੌਰ।
ਜਾਏ। ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਜੋਗਿੰਦਰ ਸਿੰਘ ਅਚਲੀਗੇਟ ਜੀ ਵਾ ਸਕੂਲ ਟੀਮ ਦੇ ਇੰਚਾਰਜ ਸਾਹਿਬਾਨ ਨੂੰ ਕਿ ਉਹ ਲੈ ਲੈਣ। ਸੋ ਇਹਨਾਂ ਤੋਂ ਬਾਅਦ ਸਰਕਾਰ ਇੱਕ ਬੇਨਤੀ ਕਿ ਮੈਦਾਨ ਬੈਠਣ ਦੀ ਕਿਰਪਾਲਤਾ ਕਰਨ, ਕੁਰਸੀਆਂ ਲੱਗੀਆਂ ਹਨ।
ਸਾਡੀ ਇੱਕ ਰਾਤ ਸਾਡਾ, ਅਸੀਂ ਜਾਣਦੇ ਕਿ ਕੁਰਬਾਨ ਹੋਣਾ।
ਮੈਂ ਸਾਰੇ ਭਾਰਤ ਵਾਸੀਆਂ ਨੂੰ, ਖਾਸ ਤੌਰ ਤੇ ਬਟਾਲਾ ਵਾਸੀਆਂ ਨੂੰ ਸੁਤੰਤਰਤਾ ਦਿਵਸ ਤੇ ਨਿੱਘੀ ਵਧਾਈ ਦੇਣਾ ਚਾਹਾਂਗੀ। ਮੈਂ ਅਪੀਲ ਕਰਨਾ ਚਾਹਾਂਗੀ ਆਪਣੇ ਪ੍ਰਤੇਕ ਨਾਗਰਿਕ ਨੂੰ ਕਿ ਆਪਣੇ ਆਪਣੇ ਕਰਤੱਵ ਨਿਭਾਓ, ਚੰਗੀ ਤਰ੍ਹਾਂ ਸੁਚਾਰੂ ਢੰਗ ਨਾਲ ਨਿਭਾਓ, ਤਾਂ ਕਿ ਆਪਣਾ ਦੇਸ਼ ਤਰੱਕੀਆਂ ਵੱਲ ਜਾਵੇ, ਤਰੱਕੀ ਦੀ ਰਾਹ ਤੇ ਜਾਵੇ।